ਅੱਜ ਬਰਸੀ ਦੇ ਮੌਕੇ ਤੇ ਦੋ ਸੜਕਾਂ ਦਾ ਵੀ ਨੀਂਹ ਪੱਥਰ ਰੱਖਿਆ, ਕੋਈ ਸਤਾਰਾਂ ਕਰੋੜ ਇੱਕੀ ਲੱਖ ਰੁਪਇਆ ਲੱਗੂਗਾ ਇਹਦੇ 'ਚ। ਇੱਕ ਤਾਂ ਜਿਹੜੀ ਸੜਕ ਹੈ ਜਾਊਗੀ ਛੀਂਟਾਂ ਵਾਲੇ ਨੂੰ ਵਾਇਆ ਟਟੋਗਲ, ਬੁਰਜ ਗੁਹਾਰਾ, ਬੁਰਜ ਸੋਢਾ, ਚੀਮਾ, ਭੜੀ ਮਾਨਸਾ, ਸਮੁੰਦਗੜ੍ਹ, ਛੰਨਾ, ਇਹ ਹੋਊਗੀ ਤੇ ਦੂ ਇਹਦੀ ਇਹਦੀ ਸੱਤ ਕਰੋੜ ਛਪੰਜਾ ਲੱਖ ਰੁਪਇਆ ਲਾਗਤ ਆਊਗੀ। ਦੂਜੀ ਹੈਗੀ ਹੈ ਅਮਰਗੜ੍ਹ ਤੋਂ ਧੂਰੀ ਬਾਗੜੀਆਂ ਰੋਡ ਤੱਕ ਬਣਾਈ ਜਾ ਰਹੀ ਹੈ ਤੇ ਇਹ ਸੜਕ ਟਟੋਗਲ, ਖੇੜੀ ਜੱਟਾਂ, ਲੋਹਾਰ ਮਾਜਰਾ ਤੇ ਈਸੀ ਵਿੱਚ ਦੀ ਜਾਊਗੀ ਤੇ ਅਠਾਰਾਂ ਅਠਾਰਾਂ ਫੁੱਟ ਦੀਆਂ ਸੜਕਾਂ ਹੋਣਗੀਆਂ। ਤੇ ਨਾਲ ਠੇਕੇਦਾਰਾਂ ਨੂੰ ਇਹ ਕਹਿਤਾ ਕਿ ਜੇ ਪੰਜ ਸਾਲ ਟੁੱਟ ਗਈ ਸੜਕ 'ਚ ਟੋਆ ਪੈ ਗਿਆ ਤਾਂ ਤੁਸੀਂ ਆਪਦੇ ਖਰਚੇ ਤੇ ਠੀਕ ਕਰਨਾ, ਇਸ ਕਰਕੇ ਪਹਿਲਾਂ ਹੀ ਇਹ ਤੇ ਇੰਨਾ ਵਧੀਆ ਕਰ ਦਿਓ ਕਿ ਤੁਹਾਨੂੰ ਹੋਰ ਖਰਚਾ ਨਾ ਕਰਨਾ ਪਵੇ। ਤੇ ਜਿੰਨਾ ਚਿਰ ਨਾ ਪਿੰਡਾਂ ਦੀਆਂ ਪੰਚਾਇਤਾਂ ਲਿਖ ਕੇ ਨਹੀਂ ਦਿੰਦੀਆਂ ਕਿ ਹਾਂ ਸਾਡੇ ਸਾਹਮਣੇ ਸੜਕ ਬਣੀ ਹੈ ਤੇ ਕੋਈ ਮਾੜਾ ਮਟੀਰੀਅਲ ਨਹੀਂ ਪਿਆ, ਓਨਾ ਚਿਰ ਅਸੀਂ ਉਹਨਾਂ ਦੇ ਪੈਸੇ ਰਿਲੀਜ਼ ਨਹੀਂ ਕਰਦੇ। ਇਹ ਸਾਰੇ ਪੰਜਾਬ 'ਚ ਕਰਤਾ ਲਾਗੂ। ਮੂਹਰੇ ਮੂਹਰੇ ਸੜਕ ਬਣੀ ਜਾਂਦੀ ਹੈ, ਮਗਰ ਟੁੱਟੀ ਜਾਂਦੀ ਰਹਿੰਦੀ, ਕੀ ਫਾਇਦਾ ਹੋਇਆ? ਸੋ ਇਹ ਦੋ ਸੜਕਾਂ ਦਾ ਵੀ ਅੱਜ ਉਦਘਾਟਨ ਕੀਤਾ, ਜਲਦੀ ਮਤਲਬ ਤਿਆਰ ਹੋ, ਕਿਉਂਕਿ ਮੀਂਹ ਬਾਰਿਸ਼ਾਂ ਦੇ ਮੌਸਮ ਕਰਕੇ ਥੋੜਾ ਸੜਕਾਂ ਦਾ ਕੰਮ ਜਿਹੜਾ ਬਸ ਬਸ ਵੀਹ ਪੱਚੀ ਦਿਨਾਂ ਬਾਅਦ ਸਟਾਰਟ ਹੋ ਜਾਊਗਾ। ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਪਿੰਡਾਂ ਦੀਆਂ ਜਿਹੜੀਆਂ ਨੇ ਉਹ ਅਸੀਂ ਬਣਾਉਣੀਆਂ ਨੇ, ਬਜਟ ਜਾਰੀ ਕਰਤਾ। ਤੁਸੀਂ ਕਹੋਗੇ ਤਾਂ ਜਿਵੇਂ ਇਹ ਜਿਹੜੀ ਸੜਕ ਹੈ ਟਟੋਗਲ ਵੀ ਦੀ ਜਾਂਦੀ, ਇਹਦਾ ਨਾਮ ਵੀ ਆਪਾਂ ਸ਼ਹੀਦ ਭਗਤ ਸਿੰਘ ਟਟੋਗਲ ਦੇ ਨਾਂ ਤੇ ਮਾਰਗ ਤੇ ਰੱਖ ਦਾਂਗੇ।